ਕੀ ਹੈ ਸੂਬੇ ਉਦੇਸੇ ਕਾਬਜ਼ ਹੋਣਾ ਹੈ ਐਨੇ ਐਮਪੀ ਲੈ ਕੇ ਜਾਣੇ ਆ ਕੰਮ ਕਰੋ ਨਾ ਕਰੋ ਕੋਈ ਫਿਕਰ ਨਹੀਂ ਉਹਨਾਂ ਨੂੰ ਉਹਨਾਂ ਦੀ ਲੀਡਰਸ਼ਿਪ ਦੇਖਦੀ ਹੈ ਕਿ ਸਾਡੇ ਉੱਤੋਂ ਦੇ ਹਕਮਰਾਨ ਸਾਡੇ ਕੀ ਕਹਿੰਦੇ ਆ ਜੇ ਕੋਈ ਪੰਜਾਬ ਦੇ ਖਿਲਾਫ ਵੀ ਕੋਈ ਫੈਸਲਾ ਉਤਲਿਆ ਗੈਦਨ ਖੱਲੇ ਵਾਲੇ ਮੰਨਣ ਲੱਗ ਜਾਂਦੇ ਆ ਤੁਸੀਂ ਦੇਖਿਆ ਕਿਸਾਨੀ ਸੰਘਰਸ਼ ਵਿੱਚ ਜਿੰਨੇ ਭਾਜੀਪੀ ਦੇ ਲੀਡਰ ਆ ਸਾਰੇ ਕਿਸਾਨਾਂ ਦੇ ਖਿਲਾਫ ਖੜੇ ਸੀ ਆ ਹੁਣ ਤੁਸੀਂ ਦੇਖ ਲਓ ਕੋਈ ਕਿਸਾਨਾਂ ਨੇ ਬਾਰਡਰ ਤੇ ਧਰਨੇ ਦਿੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਏ ਤੇ ਆਪਣੇ ਇਥੇ ਡਾਂਗਾਂ ਜੱਲਣ ਆਪਣੇ ਇਥੇ ਜਿਸ ਨਾਲੇ ਹੁਕਮ ਕੀ ਬੀਜੇਪੀ ਦਾ ਤੋ ਜੋ ਕਾਲੀ ਜਦੀ ਸਰਕਾਰ ਹੁੰਦੀ ਹੈ ਜਾਂ ਕਿਸੇ ਦੀ ਹਿੰਮਤ ਨਹੀਂ ਹੁੰਦੀ ਮੈਂ ਕੋਈ ਬੇਨਤੀ ਕਰਨਾ ਹੈ ਆਪਣੇ ਆਪਣੇ ਅਸੀਂ ਜਿਉਣਾ ਮਰਨਾ ਇਥੇ ਸਤਾ ਪ੍ਰਕਾਸ਼ ਸਿੰਘ ਜੀ ਬਾਦਲ ਨੇ ساری ਜ਼ਿੰਦਗੀ ਪੰਜਾਬ ਖਤ ਸਮੂਚੀ ਕਾਲੀ ਦਲ ਦੀ ਲੀਡਰਸ਼ਿਪ ਨੇ ਪੰਜਾਬ ਖਤ ਲਾ ਦਿੱਤੀ ਤੁਸੀਂ ਪੰਜਾਬ ਵਿੱਚ ਗੀਤਾਂ गिन ਲੱਗ ਜਾਓ ਤੁਸੀਂ ਦੇਖੋਗੇ ਜੋ ਕੁਝ ਵੀ ਬਣਿਆ ਉਦੋਂ ਹੀ ਬਣਿਆ ਜਦੋਂ ਕਾਲੀ ਦਲ ਦੀ ਸਰਕਾਰ ਇੱਕ ਵੀ ਨਿਸ਼ਾਨੀ ਨਾ ਕਾਂਗਰਸ ਦੀ ਹੈ ਨਾ ਝਾੜੂ ਵਾਲੇ ਦੀ ਹੈ ਜਾਂ ਕਿਸੇ ਦੀ ਹੈ ਹੁਣ ਕੈਪਟਨ ਅਮਰਿੰਦਰ ਸਿੰਘ ਇੱਛੀ ਜਿਹੇ ਦੇ ਮੁੱਖ ਮੰਤਰੀ ਨੇ 10 ਸਾਲ ਇੱਕ ਨਿਸ਼ਾਨੀ ਦਸਦੀ ਜਿੰਨੇ ਥਰਮਲ ਪਲੈਂਟ ਬਣਾਏ ਉਹ ਵੀ ਬਾਦਲ ਸਾਹਿਬ ਨੇ ਜਿੰਨੇ 에ਰਪੋਰਟ ਬਣਾਏ ਉਹ ਵੀ ਬਾਦਲ ਸਾਹਿਬ ਨੇ ਜਿੰਨੀਆਂ 4 6 ਲੇਨ ਹਾਈਵੇ ਬਣਾਏ ਉਹ ਵੀ ਬਾਦਲ ਸਾਹਿਬ ਨੇ ਜਿੰਨੇ ਸ਼ਹਿਰਾਂ ਚ ਸੀਵਰੇਜ ਪਾਇਆ ਜਿੰਨੇ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਕਰਾਈ ਉਹ ਵੀ ਬਾਦਲ ਸਾਹਿਬ ਨੇ ਗਰੀਬ ਨੂੰ ਆਟਾ ਗਾਲ ਸ਼ਗਨ ਪੈਨਸ਼ਨ ਐਸਸੀ ਸਕਾਲਰਸ਼ਿਪ ਸਾਰੀਆਂ ਬਾਦਲ ਸਾਹਿਬ ਨੇ ਦਿੱਤੀਆਂ ਜ਼ਿਮੀਦਾਰ ਨੂੰ ਇਵਲ ਕਨੈਕਸ਼ਨ ਤੋਂ ਲੈ ਕੇ ਮੁਫਤ ਬਿਜਲੀ ਤੋਂ ਲੈ ਕੇ ਮੰਡੀਆਂ ਬਣਾਈਆਂ ਖਾਲੇ ਬਣਾਏ ਅੰਡਰਗਰਾਉਂਡ ਪਾਈਪ ਸਿਸਟਮ ਨਾਲ ਕਸੀਆਂ ਗੱਡੀਆਂ ਅਕਾਲੀ ਸਰਕਾਰਾਂ ਨੇ ਫਿਰ ਆਪਾਂ ਤਜਰਬੇ ਕਰਦੇ ਰਹਿਨੇ ਆ ਇੱਕ ਹੁਣ ਇਹਨੂੰ ਔਰ ਪੱਖ ਦੇਖੀ ਕਿ ਇਹਨੂੰ ਵੇੜਦੇ ਦੇ ਆ ਤਜਰਬਿਆਂ ਦਾ ਨੁਕਸਾਨ ਆਪਣਾ ਹੁੰਦਾ ਆਪਣੀ ਅਗਲੀ ਪੀੜ੍ਹੀਆਂ ਦਾ ਹੁੰਦਾ ਹੈ ਕੀ ਗੁਜਰਾਤੀ ਜਿੱਤੇ ਜਦੇ ਕਰਦੇ ਆ ਈ ਸਾਲ ਹੋ ਗਿਆ ਗੁਜਰਾਤੀਆਂ ਨੂੰ ਮੋਦੀ ਮੋਦੀ ਕਰ ਦੇ ਦੋ ਕਹਿੰਦੇ ਭਾਵੇਂ ਕੋਈ ਮਰਜ਼ੀ ਹੋ ਜਾਈ ਤਜਰਬਾ ਨਹੀਂ ਕਹਿੰਦੇ ਮੋਦੀ ਨਹੀਂ ਪੋਣਾ ਤੇ ਆਪਣੇ ਮਿੰਡ 'ਚ ਕੋਈ ਆ ਜੇ ਆਂ ਦੀ ਇਹ ਦੇ ਮਗਰ ਲੱਗ ਜਾ ਬਦਲਾ ਹੁਣ ਆ ਭਗਵਾਨ ਤਮਨ ਉਹ ਕ ਮੰਤਰੀ ਬੰਦੇ ਲਾਇਕ ਹੈ ਤੇ ਬਣਨ ਤਾਂ ਮੁੱਖ ਮੰਤਰੀ ਆਪਾਂ 92 ਸੀਟਾਂ ਜਮਾਨਤਾਂ ਜੱप्त ਕਰਾ ਦੀਆਂ ਸਾਰਿਆਂ ਦੀਆਂ ਤੇ 2 ਸਾਲ ਬਾਅਦ ਹੁਣ ਫੈਸਲਾ ਕਰੀ ਬੈਠੇ ਹੁਣ ਭਗਵਾਨ ਤਮਨ ਦੀ ਜਮਾਨਤਾਂ ਜੱप्त ਕਰਾਉਣੀ ਆ ਯਾ ਆਰੀ ਆਪਾ ਵਰ ਬਹੀਂ ਚੱਲੀ ਜਾਂਦਾ ਕੰਮ ਆਪਣਾ ਅਜੱਗ ਪਰ ਉਹ ਨਿਕਲਦਾ ਨਹੀਂ ਕੋਈ ਫਿਕਰ ਨਹੀਂ ਜਿਉਂਦੇ ਮਰਦੇ ਆਉਣੇ ਦਾ ਮੇਲਾ ਲੁੱਟ ਲਿਆ ਹੁਣ ਕਹਿੰਦਾ 5 ਸਾਲ ਦਾ ਮੈਅਸ਼ ਕਰੂਗਾ ਕੈਪਟਨ ਸਾਹਿਬ ਨੇ 5 ਸਾਲ ਐਸ਼ ਕੀਤੀ ਤੁਸੀਂ ਦੇਖ ਲਓ ਭਾਵੇਂ ਅਕਾਲੀ ਦਾ ਆਪੋਜੀਸ਼ਨ ਜੋ ਹੈ ਫਿਰ ਵੀ ਤੁਹਾਡੇ ਵਿੱਚ ਹੀ ਰਹਿੰਦੀ ਹੈ ਮੈਂ ਫਿਰ ਵੀ ਪਿੰਡ ਪਿੰਡ ਤੁਰੇ ਫਿਰਦਾ ਹਾਂ ਨਾ ਕੈਪਟਨ ਮੇ ਆਉਣਾ ਹੈ ਨਾ ਭਵੰਤ ਮਾਨ ਨੇ ਆਉਣਾ ਆ ਫਰਕਾ ਆਪਣੇ ਸਿਖ ਅਕਾਲੀ ਦਲ ਤੁਹਾਡੀ ਤੁਹਾਡੀ ਜਾਨ ਹੈ ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਦੇ ਕੇ ਬਣਾਈ ਪਾਰਟੀ ਹੈ ਕੋਈ ਮੇਰੀ ਜਾਇਦਾਦ ਨਹੀਂ ਅੱਜ ਮੈਨੂੰ ਸੇਵਾ ਮਿਲੀ ਕੱਲ ਕਿਸੇ ਨੂੰ ਮਿਲੂਗੀ ਪਰਸੋ ਕਿਸੇ ਕੋਲੇ ਜਾਊਗੀ ਪਰ ਆਪਣੀ ਕੌਮ ਦੀ ਆਵਾਜ਼ ਆਪਣੀ ਪੰਜਾਬ ਦੀ ਆਵਾਜ਼ ਜੇ ਹੁਣ ਇਕੱਠੇ ਹੋਏ ਹੁਣ ਮੁਕਾਬਲਾ ਸਿੱਧਾ ਇੱਕ ਪਾਸੇ ਪੰਜਾਬ ਹੈ ਇੱਕ ਪਾਸੇ ਪੰਜਾਬ ਦਾ ਕਿਸਾਨ ਹੈ ਇੱਕ ਪਾਸੇ ਕਿਨਾਰੇ ਅੰਦਰ ਗਰੀਬ ਮਜ਼ਦੂਰ ਵਪਾਰੀ ਹੈ ਪੰਜਾਬੀ ਹੈ ਦੂਜੇ ਪਾਸੇ ਹੈ ਦਿੱਲੀ ਦੀ ਤਾਕਤਾਂ ਜੇ ਹੁਣ ਵੀ ਵੋਟਾਂ ਪੈ ਗਈਆਂ ਉਹਨਾਂ ਨੂੰ ਫਿਰ ਤਾਂ ਸ਼ਰਮ ਆਉਣੀ ਚਾਹੀਦੀ ਆ ਆਪਣੇ ਦੇਖੋ ਥੋਨੂੰ ਦਿੱਲੀ ਨਹੀਂ ਜਾਣ ਦਿੱਤਾ ਇਹਨਾਂ ਨੇ ਬਾਰਡਰ ਸੀਲ ਕਰਤੇ ਉਥੇ ਬੰਬ ਜਲਾਏ ਸਾਰਾ ਕੁਝ ਲਾਇਆ ਥੋਨੂੰ ਆਪਾਂ ਤਾਂ ਦਿੱਲੀ ਪ੍ਰੋਟੈਸਟ ਕਰਨੀ ਚੱਲੇ ਸੀ ਕਿ ਤੁਸੀਂ ਕਿਉਂ ਨਹੀਂ ਹੁਣ ਬਾਰਡਰ ਸੀਲ ਕਰਦੇ ਕਿ ਅਸੀਂ ਇੱਕ ਵੀ ਵੋਟ ਨਹੀਂ ਪਾਉਣ ਦਿੰਦੇ ਉਹਨਾਂ ਨੂੰ ਇੱਥੇ ਝਾੜੂ ਨਾ ਝਾੜੂ ਨੂੰ ਵੋਟ ਪੈਣਾ ਕਾਂਗਰਸ ਨੂੰ ਪਏ ਜੇ ਉਹ ਪਾਉਂਡ ਰਸੀਵ ਕਰਦੇ ਆਪਾਂ ਵੋਟਾਂ ਨਾ ਪਾਉਂਡ ਰਸੀਵ ਕਰ ਲੈ ਉਹਨਾਂ ਨੂੰ ਤਾਂ ਬੰਬਾ ਨਾ ਅਸੀਲ ਕੀਤਾ ਸੀ ਨਾ ਆਪਾਂ ਵੋਟਰ ਵੋਟਾਂ ਨਾ 13 ਨੀ 13 ਸੀਟਾਂ ਜਿਤਾ ਦਿਓ ਤੇ ਦੱਸ ਦਿਓ ਕਿ ਪੰਜਾਬ ਕਿਹੜੇ ਪਾਸੇ ਖਟਾ ਪੰਜਾਬ ਦਾ ਕਿਸਾਨ ਗਰੀਬ ਕਿਹੜੇ ਪਾਸੇ ਦਾ ਜੇ ਹਲੇ ਵੀ ਨਾ ਫੈਸਲਾ ਕੀਤਾ ਜੇ ਹਲੇ ਵੀ ਨਾ ਫੈਸਲਾ ਕੀਤਾ ਫਿਰ ਕਹਿੰਦੀ ਕਿ ਹੋਊਗਾ ਮੈਨੂੰ ਦਾ ਆਪਣੇ ਫਿਰ ਆਪਣੇ ਕੌਮ ਚ ਮਨ ਲਾਦਾ ਉਹ ਜਜ਼ਬਾ ਨਹੀਂ ਰਹੂਗਾ ਮੈਂ ਤਾਂ ਸਹੀ ਮੈਨੂੰ ਤੇ ਦੇਖਣਾ ਚਾਹਣਾ ਰਿਜ਼ਲਟ ਤੇ ਦੇਖਣਾ ਚਾਹਣਾ ਹੈ ਕਿ ਲੋਕ ਆਪਣਾ ਖਾਲਸਾ ਪੰਥ ਪੰਜਾਬ ਦੇਖੋ ਕਾਲੀ ਦਲ ਇੱਕ ਪਾਰਟੀ ਹੈ ਜਿਹੜੇ ਪੰਜਾਬ ਨੂੰ ਜੋੜ ਕੇ ਰੱਖਣਾ ਚਾਹੁੰਦੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖਦੀ ਹੈ ਆ ਦੂਜੀਆਂ ਪਾਰਟੀਆਂ ਦੇ ਇੱਕ ਧਰਮ ਨੂੰ ਦੂਜੇ ਲੜਾ ਕੇ ਉਹਨਾਂ ਦਾ ਮਤਲਬ ਲੜਨ ਲੋਕੀ ਤੇ ਦਾ ਵੋਟਾ ਹੋਣਾ ਅਸੀਂ ਕਹਿੰਦੇ ਕਿ ਜੋੜੋ ਸਾਡੇ ਵਾਸਤੇ ਪੰਜਾਬ ਤਰੱਕੀ ਕਰੂਗਾ ਤਾਂ ਪੰਜਾਬ ਸ਼ਾਂਤੀ ਰਹੂਗੀ ਤਾਂ ਤਰੱਕੀ ਹੋਊਗੀ ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ ਇਸ ਕਰਕੇ ਅੱਜ ਪ੍ਰੋਫੈਸਰ ਸੁਮੇਰ ਸੀਰਾ ਜੀ ਆਏ ਐ ਦੇਖੋ ਸਟੇਟ ਐਗਜ਼ੀਕਟਿਵ ਮੈਂਬਰ ਬੀਜੇਪੀ ਦੇ ਐ ਬਹੁਤ ਮਿਹਨਤੀ ਹੈ ਤੇ ਮੈਂ ਕਹਿੰਦਾ ਤੁਹਾਨੂੰ ਸਭ ਤੋਂ ਵੱਡੀ ਵਜ਼ਾਈ ਤੁਸੀਂ ਬੀਜੇਪੀ ਛੱਡੀ ਜਿਹੜਾ ਫਾਲਸਾ ਬੀਜੇਪੀ ਜਾਂਦਾ ਨਾ ਇਹਦਾ ਮਤਲਬ ਯਾਰ ਉਹਦਾ ਵੀਰ ਨੇ ਟੈਸਟ ਕਰਾਉਣਾ ਚਾਹੀਦਾ ਸਹੀ ਮਨੇ ਹੁਣ ਜਿਹੜੀ ਥੈਂਕ ਯੂ ਤੁਸੀਂ ਯੂ ਗ੍ਰੇਟ ਤੇ ਮੈਂ ਇਹਨਾਂ ਨੂੰ ਮਾਨ ਸਾਨੂੰ ਬੜਾ ਇਹਨਾਂ ਦੀ ਲੋੜ ਹੈ ਤੇ ਪਾਰਟੀ ਦੇ ਇਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਉਣੇ ਆ ਤੁਸੀਂ ਹੁਣ ਸੇਵਾ ਸਭਾਲੋ ਤੁਸੀਂ ਸੋਹਣਾ ਤੇ ਪਟਿਆਲੇ ਵਾਲਿਓ ਪਾਰਲੀਮੈਂਟ ਮੈਂਬਰ ਅਕਾਲੀ ਦਲ ਦਾ ਜੈਦਾ ਪਟਿਆਲੇ ਤੋਂ ਰਾਜਿਆਂ ਨੂੰ ਬਹੁਤ ਦੇਖ ਲਿਆ ਰਾਜੇ ਰਾਣੀਆਂ ਨੂੰ ਤੁਸੀਂ ਬਹੁਤ ਦੇਖ ਲਿਆ ਡੱਕਾ ਨਹੀਂ ਤੋੜਿਆ ਤੁਹਾਡੇ ਵਾਸਤੇ ਨਾ ਮਿਲ ਲਾਉਂਦੇ ਐ ਜੇ ਤੁਹਾਡੇ ਹੈ ਤੇ ਇਕੱਲੇ ਹੈ ਤੁਹਾਡੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਹੁਤ ਬਿੱਲਾਰੀ ਦਾ ਬਹੁਤ ਆ ਇੱਕ ਬੜਾ ਸਾਡੇ ਕੋਲ ਹੀਰਾ ਹੈ ਬਹੁਤ ਮਿਹਨਤੀ ਹੈ ਸਾਰੀ ਟੀਮ ਲੱਗੀ ਮੈਂ ਤਾਂ ਦੱਸਾਂ ਪੰਜਾਬ ਬਚਾਓ ਯਾਤਰਾ 'ਚ ਮੈਂ ਤਕਰੀਬਨ 50 60 ਹਲਕੇ ਕੱਢ ਕੇ ਆਇਆ ਐ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਇੱਕ ਤੂਫਾਨ ਹੀ ਖੜਾ ਹੋ ਰਿਹਾ ਲੋਕਾਂ ਵਿੱਚ ਇੰਨਾ ਗੁੱਸਾ ਦੇਖ ਰਿਹਾ ਝਾੜੂ ਵਾਲੇ ਦੇ ਖਿਲਾਫ ਮੈਂ ਲਗਾ ਝਾੜੂ ਦਾ ਮੈਂ ਲਗਾ ਕਿ ਜੇ 92 ਸੀਟਾਂ ਜਿੱਤੀਆਂ ਸੀ ਨਾ ਇੱਕ ਸਮਾਂ ਗਰੰਟੀ ਦਿੰਦਾ ਆ 13 ਦੀਆਂ 13 ਸੀਟਾਂ ਜਮਾਨਤਾ ਜਬਤ ਹੋਣਗੀਆਂ ਝਾੜੂ ਵਾਲੇ ਦੀ ਤੇ ਉਹਦੇ ਨਾਲ بڑا ਮੁਕਾਬਲਾ ਕਰ ਰਿਹਾ ਭਾਜਪੀ ਥੱਲੇ ਥੱਲੇ ਉਹ ਕਿਹਦੀ ਕਿਹਦੀ ਬੱਜੂ ਕੀ ਉਹਨਾਂ ਤੋਂ ਦੋਨਾਂ ਚ ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਈਕ੍ਰਿਜ ਜੀ ਕਾ ਖਾਲਸਾ You Subscribe to One India channel and never miss an update.